ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਹੋ ਚੈਨਲ RanglaPunjab ਦੇ ਨਾਲ। ਤੇ ਜਿਵੇਂ ਆਪਾਂ ਨੂੰ ਪਤਾ, 4-5 ਮਹੀਨੇ ਪਹਿਲਾਂ ਤੋਂ ਜੈਤੋ ਐਸਡੀਐਮ ਦਫ਼ਤਰ ਦੇ ਵਿੱਚ ਕਣਕਾਂ ਦੇ ਖਰਾਬੇ ਨੂੰ ਲੈ ਕੇ, ਜਿਹੜੀ ਗੜੇਮਾਰੀ ਨੂੰ ਲੈ ਕੇ, ਮੁਆਵਜ਼ੇ ਨੂੰ ਲੈ ਕੇ ਇੱਕ ਧਰਨਾ ਚੱਲ ਰਿਹਾ ਸੀਗਾ। 4 ਮਹੀਨੇ ਹੋ ਗਏ, ਦੂਰੀ ਵਾਰ ਫੇਰ ਗੜੇਮਾਰੀ ਹੋ ਗਈ ਹੈ, ਕਣਕਾਂ ਫੇਰ ਯਾਨੀ ਕਿ ਵੱਢਣਾ ਲਗਾਉਣਾ ਪਿਆ। ਪਰ ਕਿਸਾਨਾਂ ਦਾ ਕਹਿਣਾ ਕਿ ਸਾਡਾ ਜਿਹੜਾ ਉਹ ਪਿਛਲਾ ਮੁਆਵਜ਼ਾ ਸੀ, ਅਜੇ ਤੱਕ ਉਹ ਨਹੀਂ ਆਇਆ। ਤੇ ਜੈਤੋ ਦੇ ਜਿਹੜੇ ਕਿਸਾਨ ਆ ਬੀਕੇਯੂ ਇੱਕ ਸਿੱਧੂਪੁਰ, ਉਹਨਾਂ ਨੇ ਕੱਲ ਕਾਲ ਦਿੱਤੀ ਸੀ ਕਿ NH 54 ਜਿਹੜਾ ਹਾਈਵੇ ਆ, ਉਹ ਅਸੀਂ ਜਾਮ ਕਰਾਂਗੇ। ਤੇ ਆਪਣਾ ਕਿਸਾਨ ਯੂਨੀਅਨ ਦੇ ਆਗੂ ਇੰਦਰਜੀਤ ਸਿੰਘ ਬਾਈ ਘਣੀਆਂ ਨੇ, ਉਹਨਾਂ ਨਾਲ ਆਪਾਂ ਕਰਦੇ ਆ ਗੱਲਬਾਤ, ਕੀ ਮੀਟਿੰਗ ਹੋਈ ਹੈ ਤੇ ਕੀ ਉਹਨਾਂ ਨੇ ਅੱਗੇ ਫੈਸਲਾ ਲਿਆ। ਆਇਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ, ਜਿਵੇਂ ਕੱਲ ਆਪਣੀ ਕਾਲ ਦਿੱਤੀ ਗਈ ਸੀ ਵੀ NH 54 ਜਿਹੜਾ ਹਾਈਵੇ ਆਪਾਂ ਜਾਮ ਕਰਾਂਗੇ ਮੁਆਵਜ਼ੇ ਨੂੰ ਲੈ ਕੇ, ਹਨਾ, ਤੇ ਕੀ ਮੀਟਿੰਗ ਹੋਈ ਹੈ ਤੇ ਫਿਰ ਕੀ ਅੱਗੇ ਜਿਹੜਾ ਪਲਾਨ ਆ?
ਹਾਂ, ਜਿਹੜੀ ਰੋਡ ਬਲੌਕ ਕਰਨ ਦੀ ਕਾਲ ਆ, ਉਹ ਬਿਲਕੁਲ ਤਿਆਰੀਆਂ ਸਾਰੀਆਂ, ਟਰਾਲੀਆਂ ਖੜੀਆਂ ਐ, ਸਾਰੇ ਕਿਸਾਨ ਆਏ ਬੈਠੇ ਐ।
ਹਾਂਜੀ।
ਉਹਦੇ ਵਿੱਚ ਇਹ ਹੈ ਵੀ ਪ੍ਰਸ਼ਾਸਨ ਵੱਲੋਂ ਸਵੇਰ ਹੀ ਰੋਡ ਬਲੌਕ ਕਰਨ ਤੋਂ ਪਹਿਲਾਂ ਹੀ ਸਾਡੇ ਨਾਲ ਰਾਬਤਾ ਕੀਤਾ ਗਿਆ। ਉਹਨਾਂ ਨੇ ਡੀਸੀ ਸਾਹਿਬ ਦੇ ਨਾਲ ਮੀਟਿੰਗ ਕਰਵਾਈ ਹੈ। ਡੀਸੀ ਸਾਹਿਬ ਦਾ ਜਿਹੜਾ ਸਾਡੇ ਨਾਲ ਬੈਠ ਕੇ ਮੀਟਿੰਗ ਦੇ ਵਿੱਚ ਗੱਲ ਹੋਈ ਹੈ, ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਜਿਹੜਾ ਇਹ ਮੁਆਵਜ਼ੇ ਵਾਲੀ ਸਾਡੀ ਫਾਈਲ ਹੈ, ਇਹ ਰਹਿੰਦੇ ਪੈਸਿਆਂ ਦੀ, ਉਹ ਪੁੱਟ ਅਪ ਹੋ ਗਈ ਹੈ। ਇਸ ਟਾਈਮ ਤੇ ਪੰਜਾਬ ਸਰਕਾਰ ਦੀ ਮੀਟਿੰਗ ਹੈ ਜਿਹੜੀ ਪ੍ਰਿੰਸੀਪਲ ਸੈਕਟਰੀ ਦੇ ਚੱਲੀ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਫਾਈਲ ਪੁੱਟ ਅਪ ਹੋ ਗਈ ਹੈ। ਕੁਝ ਹੀ ਘੰਟਿਆਂ ਦੇ ਵਿੱਚ 99% ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਉਹ ਫਾਈਲ ਪਾਸ ਹੋ ਜਾਣੀ ਹੈ ਤੇ ਮੈਸੇਜ ਸਾਡੇ ਕੋਲੇ ਆ ਜਾਣਾ ਹੈ ਤੇ ਸਾਡੇ ਕੋਲੇ ਪੈਸੇ ਆ ਜਾਣੇ ਤੇ ਅਸੀਂ ਕੁਝ ਦਿਨਾਂ ਦੇ ਵਿੱਚ ਉਹ ਬਾਅਦ ਚ ਲੋਕਾਂ ਤੱਕ ਪੈਸੇ।
ਪ੍ਰਧਾਨ ਜੀ, ਜਿਵੇਂ ਆਪਾਂ ਥੋੜੇ ਦਿਨ ਪਹਿਲਾਂ ਵੀ ਇਹ ਰੋਡ ਆਪਾਂ ਜਾਮ ਕੀਤਾ ਸੀਗਾ, ਉਹਦੇ ਵੀ ਇੱਕ ਸਰਕਾਰ ਵੱਲੋਂ ਇੱਕ ਕਹਿ ਲਈਏ ਮਿੱਠੀ ਗੋਲੀ ਦਿੱਤੀ ਗਈ ਸੀ, 25 ਤਰੀਕ ਤੱਕ ਤੁਹਾਡੇ ਪੈਸੇ ਖਾਤੇ 'ਚ ਪਾ ਦਿਆਂਗੇ, ਤੇ ਉਹ ਪਾਏ ਨਹੀਂ ਗਏ, ਹਨਾ? ਕੀ ਅੱਜ ਵੀ ਕੋਈ ਉਸ ਤਰ੍ਹਾਂ ਦੀ ਕੋਈ ਹੀਮ ਕੀਮ ਦੀ ਤੁਹਾਨੂੰ ਹਿਸਾਬ ਨਾਲ?
ਇਸ ਚੀਜ਼ ਦੀ ਗਾਰੰਟੀ ਕੋਈ ਵੀ ਨਹੀਂ ਦੇ ਸਕਦਾ ਹੁੰਦਾ, ਮੈਂ ਨਹੀਂ ਦੇ ਸਕਦਾ, ਕੋਈ ਵੀ ਨਹੀਂ ਦੇ ਸਕਦਾ। ਉਹ ਤਾਂ ਸਰਕਾਰ ਦੀ ਇਮਾਨਦਾਰੀ ਤੇ ਹੁੰਦਾ ਹੈ। ਇਹ ਬਿਲਕੁਲ ਹੋਇਆ ਹੈ, 10 ਜਨਵਰੀ ਤੋਂ ਲੈ ਕੇ ਸਾਡੇ ਨਾਲ ਪ੍ਰਸ਼ਾਸਨ, ਸਰਕਾਰ ਕਮਿਟਮੈਂਟ ਕਰਦੀ ਆਈ ਹੈ। ਪਹਿਲਾਂ 10 ਜਨਵਰੀ ਦਾ ਡੀਸੀ ਸਾਹਿਬ ਨੇ ਕਿਹਾ ਸੀ ਵੀ ਇਹ ਪੈਸੇ ਪੈ ਜਾਣਗੇ, ਲੇਕਿਨ ਨਹੀਂ ਪਏ। ਫਿਰ ਉਹਨਾਂ ਨੇ 17 ਜਨਵਰੀ ਦਾ ਕਿਹਾ, ਨਹੀਂ ਪਏ। ਫਿਰ ਆਪਾਂ 18 ਨੂੰ ਰੋਡ ਰੋਕਿਆ, ਫਿਰ ਉਹਨਾਂ ਨੇ ਕਿਹਾ 25 ਨੂੰ ਪੈ ਜਾਣਗੇ, ਨਹੀਂ ਪਏ। ਫਿਰ ਉਹਨਾਂ ਨੇ 31 ਨੂੰ ਕਿਹਾ ਵੀ 31 ਜਨਵਰੀ ਨੂੰ ਮੀਟਿੰਗ ਕਰਵਾ ਕੇ ਪੈਸੇ ਪਾ ਦੇਂਗੇ। ਅਸੀਂ ਮੀਟਿੰਗ ਤੋਂ ਕੀ ਲੈਣਾ? ਸਾਨੂੰ ਤਾਂ ਪੈਸੇ ਚਾਹੀਦੇ ਆ। ਹੁਣ ਅੱਜ, ਹੁਣ ਅਸੀਂ ਦੋ ਦਿਨਾਂ ਤੋਂ, ਤਿੰਨਾਂ ਤੋਂ ਫਿਰ ਜੈਤੋ ਰੋਡ ਰੋਕੀ ਬੈਠੇ ਆ। ਪਰ ਉਹ ਪ੍ਰਸ਼ਾਸਨ, ਸਰਕਾਰ ਇਹ ਚਾਹੁੰਦੀ ਹੈ ਵੀ ਇੱਥੇ ਸਮੱਸਿਆ ਘੱਟ ਆਉਂਦੀ ਹੈ ਲੋਕਾਂ ਨੂੰ, ਪੂਰੀ ਸਮੱਸਿਆ ਆਊਗੀ, ਲੋਕਾਂ ਨੂੰ ਤੰਗ ਕਰੂ, ਫੇਰ ਦੇਵਾਂਗੇ। ਹੁਣ ਅੱਜ ਇਸ ਵੱਡੇ ਹਾਈਵੇ ਤੇ ਆਏ ਆ। ਦੇਖੋ, ਵਿਸ਼ਵਾਸ ਕਰਨਾ ਪੈਂਦਾ ਹੈ, ਕਰਦੇ ਆਏ ਆ। ਸੀਨੀਅਰ ਅਫੀਸਰ ਉਹਨਾਂ ਨੇ ਸਵੇਰ ਵੀ ਇਹੀ ਗੱਲ ਕਹੀ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਤਾਂ ਕਰੋ। ਵਿਸ਼ਵਾਸ ਕਰਨਾ ਪੈਂਦਾ ਹੈ। ਜ਼ਿਲ੍ਹੇ ਦੇ ਮਾਲਕ ਨੇ ਡੀਸੀ ਸਾਹਿਬ, ਉਹਨਾਂ ਤੇ ਵਿਸ਼ਵਾਸ ਨਾ ਕਰਾਂਗੇ ਤਾਂ ਹੋਰ ਕਿਹਦੇ ਤੇ ਕਰਾਂਗੇ? ਵਿਸ਼ਵਾਸ ਕਰਨਾ ਪੈਂਦਾ, ਪਰ ਜਦੋਂ ਵਿਸ਼ਵਾਸਘਾਤ ਕਰਦੇ ਆ ਤਾਂ ਉਹ ਜ਼ਿੰਮੇਵਾਰ ਹੈ। ਪਰ ਜੇ ਫੇਰ ਵਿਸ਼ਵਾਸਘਾਤ ਕਰਨਗੇ ਤਾਂ ਫਿਰ ਜਿਹੜਾ ਹੈਗਾ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਵੀ ਫਿਰ ਇਹ ਹੋਊਗਾ ਐਕਸ਼ਨ ਜਿਹੜਾ।
ਇੱਕ ਪ੍ਰਧਾਨ ਜੀ, ਜਿਵੇਂ ਆਪਾਂ ਵੇਖਦੇ 13 ਤਰੀਕ ਨੂੰ ਆਪਣੀ ਦਿੱਲੀ ਜਾਣ ਦੀ ਵੀ ਕਾਲ ਆ, ਹਨਾ? ਉਧਰੋਂ ਇੱਕ ਮੁੱਦਾ ਭਾਨੇ ਸਿੱਧੂ ਦਾ ਵੀ ਜਿਹੜਾ ਭੜਕਿਆ ਪਿਆ, 10 ਤਰੀਕ ਨੂੰ ਰਿਹਾ ਕਰਨ ਦੇ ਉਹਨਾਂ ਨੇ, ਹਨਾ, ਮੰਗ ਰੱਖੀ ਹੈ। ਉਧਰੋਂ ਆਪਣਾ ਇਹ ਚੱਲ ਰਿਹਾ ਕਿ ਲੋਕਾਂ ਦਾ ਕਹਿਣਾ ਕਿ ਸਰਕਾਰ ਉਲਝਾ ਤਾਂ ਨਹੀਂ ਰਹੀ ਵੀ ਦਿੱਲੀ ਨੂੰ ਕਿਸਾਨ ਨਾ ਪਹੁੰਚ ਸਕਣ?
ਬਿਲਕੁਲ ਹੈਗੀ ਹੈ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਲਝਾ ਵੀ ਰਹੀ ਹੈ ਤੇ ਸਰਕਾਰ ਜਿਹੜੀ ਹੈਗੀ ਆ, ਉਹ ਲੋਕ ਵਿਰੋਧੀ ਹੋਣ ਦਾ ਸਬੂਤ ਦੇ ਰਹੀ। ਇਹ ਚੀਜ਼ਾਂ ਹੈਗੀਆਂ ਵੀ ਭਾਨੇ ਸਿੱਧੂ ਵਾਲਾ ਕੋਈ ਮਾਮਲਾ ਉਹ ਵੀ ਉਹ ਇੱਕ ਇਮੀਗ੍ਰੇਸ਼ਨ ਮਾਫੀਆ ਜਿਹੜਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਾਹਰ ਭੇਜਣ ਦੀ ਆੜ ਦੇ ਵਿੱਚ ਜਿਹੜੇ ਲੋਕ ਲੋਕਾਂ ਦੇ ਲੱਖਾਂ ਕਰੋੜਾਂ ਰੁਪਈਆ ਲੁੱਟਦੇ ਐ, ਉੱਥੇ ਧੀਆਂ ਦਾ ਸ਼ੋਸ਼ਣ ਹੁੰਦਾ, ਪੱਤ ਲੁੱਟੀ ਜਾ ਰਹੀ ਹੈ, ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਤਾਂ ਉਹ ਬੰਦੇ ਨੇ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਤਾਂ ਉਹਨੂੰ ਐਵੇਂ ਖਾਮਖਾ ਹਰ ਰੋਜ਼ ਨਵਾਂ ਪਰਚਾ, ਹਰ ਰੋਜ਼ ਨਵਾਂ ਪਰਚਾ ਪਾ ਕੇ ਉਲਝਾਉਣਾ, ਤਾਂ ਇਹੀ ਹੁੰਦਾ ਹੈ ਵੀ ਇੱਕ ਜਨਾਜ਼ਾ ਹੀ ਨਿਕਲਿਆ ਬੇਸਮਝੀ ਦਾ ਸਰਕਾਰ ਦਾ। ਇੱਕ ਭਾਨੇ ਸਿੱਧੂ ਦੀ ਬੇਕਸੂਰ ਬੰਦੇ ਨੂੰ ਪੁਲਿਸ ਕਸਟਡੀ ਚੋਂ ਵਾਪਸ ਕਰਵਾਉਣ ਲਈ ਲੋਕਾਂ ਨੇ ਆਪਦਾ ਵਿਰੋਧ ਜਿਹੜਾ ਪ੍ਰੋਟੈਸਟ ਦਰਜ ਕਰਾਉਣਾ ਹੈ ਸੀਐਮ ਦੀ ਕੋਠੀ ਦੇ ਮੂਹਰੇ, ਤੇ ਉਹਨਾਂ ਨੇ ਕਿੱਡੇ ਅਮਲੇ ਫੈਲੇ ਉੱਥੇ ਤਿਆਰ ਕੀਤੇ, ਕਿੱਥੋਂ ਤੱਕ ਕਿਸਾਨ ਲੀਡਰਾਂ ਨੂੰ ਬੰਦੀ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਘਰਾਂ 'ਚ ਬੰਦ ਕੀਤੇ, ਤੇ ਲੋਕ ਹਜੂਮ ਬਣ ਬਣ ਉੱਠਦੇ ਹੁੰਦੇ ਆ, ਉਦੋਂ ਵਾਧਾ ਹੁੰਦਾ ਵਿਰੋਧ ਤੇ ਵਧਿਆ। ਤੇ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਕੱਲੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ 17 ਥਾਈਂ ਰੋਡ ਬਲਾਕ ਹੋਇਆ। ਤਾਂ ਜਾਣੇ ਇੱਕ ਧਰਨੇ ਨੂੰ ਰੋਕਣ ਦੀ ਖਾਤਰ ਸਰਕਾਰ ਨੇ ਪੰਜਾਬ 17 ਥਾਵਾਂ ਤੇ ਬਲੌਕ ਕਰਤਾ। ਇਹਨੂੰ ਇਹੀ ਕਹਾਂਗੇ ਕਿ ਸਰਕਾਰ ਨਾਕਾਮ ਤੇ ਬੇਸਮਝ ਤੇ ਜਾਂ ਕਿਸੇ ਦਿੱਲੀ ਦੀ ਸਰਕਾਰ ਦੇ ਵੱਡੇ ਪ੍ਰੈਸ਼ਰ ਥੱਲੇ ਆ ਕੇ ਵੀ ਲੋਕ ਦਿੱਲੀ ਵੱਲ ਨਾ ਵਧਣ, ਲੋਕ ਆਪਦੀ ਆਵਾਜ਼ ਨੂੰ ਬੁਲੰਦ ਕਰਕੇ, ਲੋਕ ਆਪ ਮੁਹਾਰੇ ਉੱਠ ਕੇ, ਮਤਲਬ ਕੋਈ ਆਪਦੇ ਫੈਸਲਿਆਂ ਵੱਲ ਆਪ ਨਾ ਵਧਣ।
ਪ੍ਰਧਾਨ ਜੀ, ਆਪਾਂ ਦੇਖਦੇ ਹਾਂ ਭਾਨਾ ਸਿੱਧੂ ਨੂੰ ਜਿੱਦੇ ਉੱਤੇ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਦਾ ਕਾਲ ਆਈ ਸੀ ਤੇ ਪੰਜਾਬ ਸਰਕਾਰ ਨੇ ਦਿੱਲੀ ਵਾਲਾ ਮਾਹੌਲ ਬਣਾਤਾ ਸੀ, ਜਿਵੇਂ ਦਿੱਲੀ ਜਾਣ ਵੇਲੇ ਬੈਰੀਕੇਡ ਲਾਏ ਗਏ ਸੀ ਹਨਾ, ਰਸਤੇ ਰੋਕੇ ਗਏ ਸੀਗੇ। ਤੇ ਕੀ ਲੱਗਦਾ ਤੁਹਾਨੂੰ ਵੀ 13 ਫਰਵਰੀ ਨੂੰ ਦਿੱਲੀ ਜਾਣ ਸਰਕਾਰ ਦੇਊਗੀ ਜਾਂ ਕੀ, ਉਸ ਦੇ ਸੰਬੰਧ ਵਿੱਚ ਤੁਹਾਨੂੰ ਕੀ ਲੱਗਦਾ ਵੀ ਜਦੋਂ ਪੰਜਾਬ ਦੇ ਵਿੱਚ ਹੀ ਇੰਨਾ ਕੁਝ ਹੋ ਸਕਦਾ ਕਿ ਪੰਜਾਬ ਤੋਂ ਬਾਹਰ ਕਿਸਾਨ ਯੂਨੀਅਨ ਨੂੰ ਜਾਣ ਦੇਣਗੇ ਸਰਕਾਰਾਂ?
ਜਿਹੜਾ ਸਾਨੂੰ ਲੱਗਦਾ ਹੈ, ਕਿਉਂਕਿ ਅਸੀਂ ਤਾਂ ਹਰ ਰੋਜ਼ ਸੰਘਰਸ਼ਾਂ ਦੇ ਵਿੱਚ ਹੈ, ਜਿਹੜਾ ਸਾਨੂੰ ਲੱਗਦਾ, ਸਾਨੂੰ ਤਾਂ ਇਹੋ ਹੀ ਲੱਗਦਾ ਤੁਹਾਡੇ ਵਾਲੀ ਗੱਲ ਵੀ ਸਰਕਾਰ ਰੋਕੂਗੀ, ਕਿਉਂਕਿ ਸਰਕਾਰਾਂ ਰੋਕਦੀਆਂ ਆਈਆਂ। ਭਾਨੇ ਸਿੱਧੂ ਵਾਲਾ ਤਰੋ ਤਾਜ਼ਾ ਮਾਮਲਾ ਤੁਸੀਂ ਦੇਖਿਆ, ਸਰਕਾਰ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਰੁਕ ਗਿਆ? ਰੁਕਿਆ ਨਹੀਂ ਨਾ। ਦਿੱਲੀ ਨੂੰ ਪਿਛਲਾ ਸੰਘਰਸ਼ ਅੰਦੋਲਨ ਜਿਹੜਾ ਦਿੱਲੀ ਹੋਇਆ, ਦਿੱਲੀ ਨੂੰ ਗਏ ਉਦੋਂ ਕਿਹੜਾ, ਚਲੋ ਪੰਜਾਬ ਦੀ ਚੋਂ ਨਿਕਲ ਗਏ ਸੀ ਤਾਂ ਹਰਿਆਣੇ ਦੀ ਸਰਕਾਰ ਨੇ ਜਾਂ ਦਿੱਲੀ ਦੀ ਸਰਕਾਰ ਨੇ ਰਲ ਕੇ ਕਿਹੜਾ ਕੋਈ ਕਸਰ ਛੱਡੀ ਸੀ? ਤੁਸੀਂ ਦੇਖਿਆ ਸਾਰਿਆਂ ਨੇ, ਐਡੇ ਐਡੇ ਵੱਡੇ ਹਾਈਵੇ ਪੱਟ ਕੇ, ਖਾਲ ਪੱਟ ਤੇ 20 20, 10-10 ਫੁੱਟ ਡੂੰਘੇ ਔਰ ਮਿੱਟੀ ਦੀਆਂ ਪੱਥਰ ਦੀਆਂ ਲਿਆ ਲਿਆ ਕੇ ਸਲੈਬਾਂ, ਰੋਡ ਬੰਦ ਕਰਤੇ, ਫਿਰ ਲੋਕ ਰੁਕ ਗਏ ਸੀ। ਸਰਕਾਰਾਂ ਦਾ ਕੰਮ ਹੁੰਦਾ ਹੈ ਵੀ ਲੋਕਾਂ ਨੂੰ ਰੋਕਣਾ, ਲੋਕ ਰੋਹ ਨੂੰ ਰੋਕਣਾ, ਲੋਕਾਂ ਨੂੰ ਹੱਕ ਮੰਗਦਿਆਂ ਨੂੰ ਦਬਾਉਣਾ, ਨੱਪਣਾ, ਇਹ ਸਰਕਾਰਾਂ ਕਰਦੀਆਂ ਆਈਆਂ। ਜੇ ਇਹਨਾਂ ਨੇ ਵੀ ਕਰਨਾ ਹੋਏ, ਇਹ ਵੀ ਆਪਦਾ ਚਾਅ ਲਾ ਕੇ ਦੇਖ ਲੈਣਗੇ। ਪਰ ਲੋਕ ਆ ਜਿਹੜੇ, ਲੋਕ ਨੱਪਿਆ, ਘੁੱਟਿਆ, ਦਬਾਇਆ ਲੋਕ ਨਹੀਂ ਰੁਕਦੇ ਹੁੰਦੇ, ਵੱਧਦੇ ਹੁੰਦੇ। ਤੇ ਜੇ ਦਿੱਲੀ ਨੂੰ 13 ਤਰੀਕ ਵਾਲਾ ਰੋਕਣਗੇ ਤਾਂ ਇਹ ਅੰਦੋਲਨ ਜਿਹੜਾ ਸ਼ੁਰੂ ਹੋਊਗਾ, ਇਹ ਫਿਰ ਕਮਜ਼ੋਰ ਨਹੀਂ ਸ਼ੁਰੂ ਹੋਊਗਾ। ਜਿੰਨਾ ਇਹ ਰੋਕਣ ਦੀ ਕੋਸ਼ਿਸ਼ ਕਰਨਗੇ, ਉਦੋਂ ਮਜ਼ਬੂਤੀ ਨਾਲ ਅੱਗੇ ਵਧੂਗਾ।
ਇਹ ਜਿਵੇਂ ਪ੍ਰਧਾਨ ਜੀ 2024 ਦੀਆਂ ਵੋਟਾਂ ਵੀ ਸਾਹਮਣੇ ਆ ਰਹੀਆਂ ਨਾ, ਪਰ ਸਰਕਾਰ ਜਿਵੇਂ ਆਪਦੇ ਵਿਰੋਧ ਤਾਂ ਕਿਵੇਂ ਕਹਿੰਦੇ ਜਾਣਬੁੱਝ ਕੇ ਕਰਵਾ ਰਹੀ ਹੈ ਕਿ ਸਰਕਾਰ ਨੂੰ ਕੋਈ ਡਰ ਨਹੀਂ ਰਿਹਾ ਵੀ ਲੋਕ ਵੈਸੇ ਸਾਡਾ ਵਿਰੋਧ ਇੰਨਾ ਹੋਈ ਜਾਂਦਾ ਵੀ ਜੇ ਭਾਨੇ ਦੇ ਪਰਚੇ ਤੇ ਪਰਚੇ ਪਾਈ ਜਾਂਦੇ, ਲੋਕਾਂ ਦਾ ਰੋਹ ਜਿਹੜਾ ਸਰਕਾਰ ਨੂੰ ਅਸਰ ਦੀਂਹਦਾ ਤਾਂ ਹੈਗਾ ਹੀ ਹੈ, ਸਰਕਾਰ ਫਿਰ ਵੀ ਨਹੀਂ ਬਾਜ਼ ਆ ਰਹੀ, ਉਹੀ ਕੁਛ ਫੇਰ ਪਰਚੇ ਤੇ ਪਰਚੇ, ਪਰਚੇ ਤੇ ਪਰਚੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦਰਅਸਲ ਗੱਲ ਹੈ ਨਾ, ਸਰਕਾਰ ਨਾਂ ਦੀ ਚੀਜ਼ ਹੀ ਨਹੀਂ। ਸਰਕਾਰ ਤਾਂ ਇੱਕ ਦੇਖਣ ਨੂੰ ਤੇ ਕਹਿਣ ਨੂੰ ਹੈ। ਸਰਕਾਰ ਦੇ ਉੱਤੇ ਦਬਾਅ, ਸਰਕਾਰ ਦੇ ਉੱਤੇ ਪ੍ਰੈਸ਼ਰ ਉਹੀ ਚੱਲ ਰਿਹਾ ਹੈ ਵੀ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡਣਾ ਨਹੀਂ। ਕਾਰਪੋਰੇਟ ਸੈਕਟਰ ਦਾ, WTO ਦੀਆਂ ਨੀਤੀਆਂ ਕੰਮ ਕਰ ਰਹੀਆਂ, ਪੰਜਾਬ ਨੂੰ ਤਬਾਹ ਕਰਨਾ। ਹੁਣ ਜਿਹੜੇ ਲੋਕ ਉੱਠਦੇ ਐ, ਭਾਨਾ ਸਿੱਧੂ ਉੱਠਿਆ, ਭਾਨਾ ਸਿੱਧੂ ਕਾਹਦੀ ਖਾਤਰ ਉੱਠਿਆ? ਵੀ ਜਿਹੜੇ ਇਮੀਗ੍ਰੇਸ਼ਨ ਮਾਫੀਆ ਹੈ, ਜਿਹੜੇ ਸਾਡੇ ਵਿਦੇਸ਼ ਜਾਣ ਵਾਲੇ ਲੋਕਾਂ ਤੋਂ ਕਿੰਨਾ ਰੁਪਈਆ ਠੱਗੀਆਂ ਮਾਰ ਕੇ ਇਕੱਠਾ ਕੀਤਾ ਜਾ ਰਿਹਾ, ਉਹਦੇ ਖਿਲਾਫ ਉੱਠਿਆ। ਸਰਕਾਰ ਦਾ ਫਰਜ਼ ਨਹੀਂ ਵੀ ਸਰਕਾਰ ਆਪ ਕੰਟਰੋਲ ਕਰੇ? ਉੱਥੇ ਤੁਸੀਂ ਦੇਖਿਆ ਮੀਡੀਆ ਦੇ ਵਿੱਚ ਆਉਂਦੀਆਂ, ਬਹੁਤੀਆਂ ਪੰਜਾਬ ਦੀਆਂ ਧੀਆਂ ਦੇ ਜਿਸਮ ਦੇ ਸੌਦੇ ਹੁੰਦੇ ਆ ਕੁਝ ਸਟੇਟਾਂ ਦੇ ਵਿੱਚ ਜਾ ਕੇ, ਇਹਨਾਂ ਏਜੰਟਾਂ ਵੱਲੋਂ ਧੱਕੀਆਂ ਜਾਂਦੀਆਂ ਉੱਥੇ ਵਿਚਾਰੀਆਂ। ਤੇ ਸਾਡੇ ਲੋਕਾਂ ਤੋਂ ਅੰਨ੍ਹਾ ਰੁਪਈਆ ਜਿਹੜਾ ਹੈਗਾ ਲੁੱਟਿਆ ਜਾ ਰਿਹਾ। ਤੇ ਕੀ ਸਰਕਾਰ ਨੂੰ ਉਹਨਾਂ ਦੇ ਨਕੇਲ ਪਾਉਣ ਦੀ ਲੋੜ ਨਹੀਂ? ਜਿਹੜਾ ਇਮੀਗ੍ਰੇਸ਼ਨ ਜਿਹਦੇ ਕੋਲੇ ਕੋਈ ਸਰਟੀਫਿਕੇਟ ਨਹੀਂ, ਆਪਦਾ ਕੋਈ ਮਾਨਤਾ ਪ੍ਰਾਪਤ ਨਹੀਂ, ਵੈਸੇ ਹੀ ਆਪਦੇ ਜੁਗਾੜ ਬਣਾਈ ਬੈਠਾ, ਤੇ ਉਹਨਾਂ ਨੂੰ ਰੋਕਣ ਦੀ ਲੋੜ ਨਹੀਂ? ਸਰਕਾਰ ਰੋਕਦੀ ਨਹੀਂ, ਤੇ ਫਿਰ ਜਦੋਂ ਲੋਕ ਅੱਗੇ ਆਉਂਦੇ ਆ ਉਹਨਾਂ ਨੂੰ ਕੁੱਟਣਾ। ਨਸ਼ਾ ਹੈ। ਸਰਕਾਰ ਨੇ ਕਿਹਾ ਵੀ ਅਸੀਂ ਜਦੋਂ ਸੱਤਾ ਤੋਂ ਬਾਹਰ ਸੀ, ਸੱਤਾ ਚ ਆ ਗਏ ਸੀ, ਇੱਕ ਹਫ਼ਤੇ 'ਚ ਨਸ਼ਾ ਬੰਦ ਕਰ ਦਿਆਂਗੇ। ਅੱਜ ਤੁਹਾਡੇ ਸਾਹਮਣੇ ਨਸ਼ੇ ਦਾ ਹਾਲਾਤ ਕੀ ਹੈ। ਤੇ ਜਦੋਂ ਫਿਰ ਮਾਨਸਾ ਦਾ ਪਰਮਿੰਦਰ ਝੋਟਾ ਉੱਠਿਆ, ਫਿਰ ਉਹਨੂੰ ਜੇਲ੍ਹਾਂ 'ਚ ਪਰਚੇ ਤੇ ਪਰਚਾ, ਜਿਹੜੀ ਗੱਲ ਹੈ, ਤੇ ਫਿਰ ਉਹ ਰੁਕ ਗਏ ਲੋਕ? ਲੋਕ ਨਹੀਂ ਰੁਕਦੇ। ਜਾਣੀ ਜਿਹੜੀ ਗੱਲ ਹੈ, ਜੇ ਕਿਸਾਨ ਹੈ, ਕਿਸਾਨ ਆਪਦੇ ਹੱਕ ਮੰਗਦੇ ਆ। ਜਦੋਂ ਹੁਣ ਸੜਕ ਤੇ ਆਉਂਦੇ ਆ, ਤੁਸੀਂ ਵਜ੍ਹਾ ਵੇਖ ਕੇ ਨਹੀਂ ਲਾਉਂਦੇ, ਜਗ੍ਹਾ ਵੇਖ ਕੇ ਲਾ ਦਿੰਦੇ ਹੋ। ਤਾਂ ਹੁਣ ਆਹ ਦੱਸੋ ਵੀ ਆਹ ਵਜ੍ਹਾ ਹੈ ਕਿ ਜਗ੍ਹਾ ਹੈ? ਵੀ ਹੁਣ ਸਾਨੂੰ 4 ਮਹੀਨਿਆਂ ਨੂੰ ਪੀਸਫੁਲੀ ਬੈਠਿਆਂ ਨੂੰ ਹੋ ਗਏ। ਅਸੀਂ ਤਹਿਸੀਲ ਦੇ ਵਿੱਚ ਬੈਠੇ ਹਾਂ ਜੈਤੋ, ਤੇ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਵੀ ਇਹਨਾਂ ਦਾ ਬਣਦਾ ਮੁਆਵਜ਼ਾ ਯਾਰ, ਇਹਨਾਂ ਦੀ ਫਾਈਲ, ਇਹਨਾਂ ਦਾ ਰਿਕਾਰਡ ਬਣ ਕੇ ਆਇਆ ਪਿਆ, ਉਹਦਾ ਰੁਪਈਆ ਪਾਈਏ, ਅਸੀਂ ਕਿਉਂ ਨਹੀਂ ਪਾਉਂਦੇਗੇ? ਅੱਛਾ, 4 ਮਹੀਨੇ ਪੀਸਫੁਲੀ ਬੈਠੇ ਰਹੇ, ਕਿਸੇ ਦਫ਼ਤਰ ਦੇ ਵਿੱਚ ਕਿਸੇ ਕੰਮ ਕਰਾਉਣ ਵਾਲੇ ਨੇ, ਕਿਸੇ ਅਫਸਰ ਨੂੰ 1% ਦੀ ਤਕਲੀਫ ਨਹੀਂ ਦਿੱਤੀ ਗਈ। ਔਰ 4 ਮਹੀਨਿਆਂ 'ਚ ਕੋਈ ਸੁਣਵਾਈ ਨਹੀਂ ਹੋਈ। ਕੜਕਦੀ ਸਰਦੀ ਦੇ ਵਿੱਚ ਸਾਡੇ ਬਜ਼ੁਰਗਾਂ ਦੇ ਬੈਠੇ ਦੇ ਉੱਥੇ ਹੱਡ ਰੜ ਗਏ ਤੇ ਹੁਣ ਸੜਕਾਂ ਤੇ ਆਏ ਆ। ਫਿਰ ਜਦੋਂ ਆਉਣੇ ਆ ਉਦੋਂ ਇਹ ਟੌਰਚਰ ਕਰਨਾ, ਸ਼ਬਦਾਂ ਦਾ ਟੌਰਚਰ ਕਰਨਾ, ਇਹ ਵਜ੍ਹਾ ਵੇਖ ਕੇ ਨਹੀਂ ਲਾਉਂਦੇ, ਜਗ੍ਹਾ ਵੇਖ ਕੇ ਲਾ ਦਿੰਦੇ ਆ। ਸੋ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਇਹ ਸਰਕਾਰ ਦੀ ਨਾਕਾਮੀ, ਸਰਕਾਰ ਦੀ ਨਲਾਇਕੀ ਤੇ ਬੇਸਮਝ।
ਪ੍ਰਧਾਨ ਜੀ, ਜਿਵੇਂ ਤੁਹਾਨੂੰ ਅੱਜ ਮੀਟਿੰਗ ਹੋਈ ਹੈ, ਜੇ ਮੰਨ ਲਾ ਅੱਜ ਕੋਈ ਮੀਟਿੰਗ ਤੁਹਾਡੀ ਬੇਸਿੱਟਾ ਨਿਕਲੇ, ਤੁਹਾਡੇ ਅਗਲੇ ਦਾ ਫਿਰ ਪਲਾਨ ਕੀ ਹੋਊਗਾ, ਕਿ ਅਣਮਿੱਥੇ ਸਮੇਂ ਲਈ?
ਪਲਾਨ ਤਾਂ ਤੈਅ ਹੈ।
ਠੀਕ ਹੈ ਜੀ।
ਟੈਂਟ ਲੱਗੇ ਪਏ ਹੈ। ਤੇ ਫਿਰ ਜਿਹੜਾ ਕੁਝ ਚੱਲ ਰਿਹਾ ਹੋਊਗਾ, ਰੋਡ ਵੀ ਬਲੌਕ ਹੋਊਗਾ।
ਕੀ ਇਹ ਰੋਡ ਅਣਮਿੱਥੇ ਸਮੇਂ ਲਈ?
ਹਾਂ, ਅਣਮਿੱਥੇ ਸਮੇਂ ਦਾ ਹੀ ਹੋਊਗਾ।
ਠੀਕ ਹੈ। ਤੇ ਜਿਹੜੀ 13 ਫਰਵਰੀ ਦੀ ਕਾਲ ਹੈ, ਤੇ ਉਸ ਨੂੰ ਕਿਸ ਹਿਸਾਬ ਨਾਲ ਦੇਖੋਗੇ? ਜੇ ਮੰਨ ਲਓ ਤੁਹਾਡਾ ਇੱਥੇ ਸਰਕਾਰ ਨਿਪਟਾਰਾ ਨਹੀਂ ਕਰਦੀ, ਤੁਹਾਨੂੰ ਇੱਧਰ ਉਲਝਾ ਕੇ ਰੱਖਦੀ ਹੈ, ਫਿਰ 13 ਫਰਵਰੀ ਵਾਲੀ ਕਾਲ ਨੂੰ ਕਿਸਾਨ ਉੱਧਰ ਜਾਣਗੇ ਜਾਂ ਇੱਥੇ?
ਇਹ ਏਡੀ ਕੁ ਕਪੈਸਿਟੀ ਸਾਡੀ ਹੈਗੀ ਹੈ।
ਠੀਕ।
ਇਹ ਨਹੀਂ ਹੈਗਾ ਵੀ ਸਰਕਾਰ ਜੇ ਆਖੇ ਵੀ ਇਸ ਜੈਤੋ ਵਾਲੇ ਮੁਆਵਜ਼ੇ ਵਾਲੇ ਮਾਮਲੇ ਨੂੰ ਅਸੀਂ ਨਾ ਸੁਲਝਾਈਏ ਤੇ ਕੋਈ ਸਾਡਾ ਦਿੱਲੀ ਵਾਲਾ ਕਮਜ਼ੋਰ ਹੋਊਗਾ। ਇਹ ਨਹੀਂ ਹੈਗਾ। ਸਾਡਾ ਜਿਹੜਾ ਦਿੱਲੀ ਵਾਲਾ ਕੇਡਰ ਹੈ, ਉਹ ਤਾਂ ਤਿਆਰ ਹੀ ਤਿਆਰ ਹੈ।
ਠੀਕ ਹੈ।
ਤੇ ਜਿਹੜਾ ਇੱਥੋਂ ਵਾਲਾ ਹੈ, ਉਹ ਵੀ ਤਿਆਰ ਹੈ। ਅਸੀਂ ਹਰ ਲੜਾਈ ਲੜਨ ਜਾਣਦੇ ਹਾਂ।
ਠੀਕ ਹੈ।
ਅਸੀਂ ਸਰਕਾਰ ਦੇ ਗਲ ਚ ਗੁੱਠਾ ਦੇ ਕੇ
ਮਤਲਬ ਕਹਿੰਦਾ ਜੇ ਸਰਕਾਰ ਉਲਝਾਉਣ ਦੀ ਕੋਸ਼ਿਸ਼ ਕਰੂਗੀ ਤਾਂ ਧਰਨਾ ਇਹ ਵੀ ਚੱਲੂਗਾ।
ਸਖਤ ਲੜਾਈ ਹੋਊਗੀ।
ਠੀਕ ਹੈ।
ਸਖਤ ਲੜਾਈ ਹੋਊਗੀ। ਅੱਗੇ ਨਹੀਂ ਦੇਖਿਆ, ਸਾਡਾ ਇਤਿਹਾਸ ਹੈ। ਫਿਰ ਕੋਈ ਮਰਨ ਵਰਤ ਤੇ ਬੈਠੂਗਾ ਇੱਥੇ ਕਿਸਾਨ? ਇਹ ਨਹੀਂ ਹੈ ਵੀ ਇਹਦੇ ਚ ਉਲਝਾ ਕੇ ਸਾਨੂੰ ਦਿੱਲੀ ਵਾਲਾ ਕਮਜ਼ੋਰ ਕਰ ਦੋਗੇ। ਦਿੱਲੀ ਦੀਆਂ ਤਿਆਰੀਆਂ ਮੁਕੰਮਲ ਹੈ।
ਕਹਿਣ ਦਾ ਭਾਵ ਮੁਆਵਜ਼ਾ ਲਏ ਬਿਨਾਂ ਨਹੀਂ ਧਰਨਾ ਸੋ ਤੁਸੀਂ ਗੱਲਬਾਤ ਸੁਣੀ ਹੈ ਬਾਈ ਇੰਦਰਜੀਤ ਸਿੰਘ ਘਣੀਆਂ ਦੀ, ਤੇ ਵੇਖਦੇ ਆ ਸਰਕਾਰ ਦੀ ਪ੍ਰਸ਼ਾਸਨ ਦੀ ਮੀਟਿੰਗ ਦਾ ਕੀ ਸਿੱਟਾ ਨਿਕਲਦਾ, ਤੇ ਅਗਲੀ ਅਪਡੇਟ ਲਈ ਤੁਸੀਂ ਜੁੜੇ ਰਹੋ ਚੈਨਲ RanglaPunjab ਦੇ ਨਾਲ।
ਨਹੀਂ, ਨਹੀਂ।
ਧੰਨਵਾਦ।